ਇਹ ਹੈ ਜੀ ਛੇਵੀਂ ਪੌੜੀ ਦੀ ਦੂਜੀ ਪੰਕਤੀ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੇ ਲਈ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੇ ਲਈ। ਭਾਵ ਜੇਤੀ ਭਾਵ ਜਿੰਨੀ ਵੀ, ਜਿੰਨੀ ਵੀ ਦੁਨੀਆ, ਸਿਰਠ ਹੈ ਜੀ ਦੁਨੀਆ, ਭਾਵ ਸ੍ਰਿਸ਼ਟੀ, ਅਸਲ 'ਚ ਸਿਰਠ ਦਾ ਭਾਵ ਹੈ ਸ੍ਰਿਸ਼ਟੀ, ਠੀਕ ਹੈ ਜੀ। ਜਿੰਨੀ ਵੀ ਦੁਨੀਆ, ਜਿੰਨੀ ਵੀ ਸ੍ਰਿਸ਼ਟੀ ਮੈਂ ਉਪਾਈ ਪੈਦਾ ਕੀਤੀ ਦੇਖਦਾ ਹਾਂ ਉਸ ਪਰਮਾਤਮਾ ਦੀ, ਵੇਖਾਂ ਦੇਖਦਾ ਹਾਂ, ਵਿਣ ਬਿਨਾਂ ਉਸ ਪ੍ਰਭੂ ਪਰਮਾਤਮਾ ਦੀ ਰਹਿਮਤ ਤੋਂ ਬਿਨਾਂ, ਵਿਣ ਕਰਮਾ ਭਾਵ ਰਹਿਮਤ ਤੋਂ ਬਿਨਾਂ, ਉਸ ਪ੍ਰਭੂ ਪਰਮਾਤਮਾ ਦੀ ਮਿਹਰ ਤੋਂ ਬਿਨਾਂ, ਕੀ ਕੀ ਸਵਾਲ ਹੈ ਜੀ ਇਹ, ਇਹ ਕੀ ਕਰਕੇ ਸਵਾਲ ਪੈਦਾ ਹੁੰਦਾ, ਕੀ ਮਿਲੇ ਲਈ, ਕੀ ਮਿਲ ਮਿਲੇ ਮਤਲਬ ਮਿਲ ਜਾਣਾ ਲਈ। ਅਰਥ ਨਿਕਲਦੇ ਨੇ ਜੀ, ਹੇ ਮੇਰੇ ਪ੍ਰਭੂ ਪਰਮਾਤਮਾ ਜੀ, ਮੈਂ ਜਿੰਨੀ ਵੀ ਬਣਾਈ ਹੋਈ ਤੁਹਾਡੀ ਦੁਨੀਆ ਦੇਖਦਾ ਹਾਂ, ਤੁਹਾਡੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਮਿਲਦਾ ਜੀ ਕਿਸੇ ਨੂੰ। ਤੁਹਾਡੀ ਰਹਿਮਤ ਤੋਂ ਬਿਨਾਂ ਮੇਰੇ ਮਾਲਕ ਜੀ ਕੋਈ ਕੀ ਲੈ ਸਕਦਾ ਹੈ, ਦੱਸੋ ਮੈਨੂੰ। ਇਹ ਇਹ ਸਵਾਲ ਹੈ ਮਾਲਕਾ ਵੀ ਜੇ ਤੂੰ ਰਹਿਮਤ ਦੀ ਨਿਗਾਹ ਨਾ ਕਰੇ ਕੋਈ ਕੀ ਲੈ ਲੂਗਾ? ਬੰਦਾ ਦੂਸਰਾ ਸਾਹ ਹੀ ਨਹੀਂ ਲੈ ਸਕਦਾ। ਹੋਰ ਛੱਡੋ ਜੀ, ਜੇ ਪਰਮਾਤਮਾ ਚਾਹੇ ਕਿ ਤੈਨੂੰ ਅਗਲਾ ਸਾਹ ਨਹੀਂ ਦੇਣਾ। Gurbani 'ਚ ਸ਼ਬਦ ਆਉਂਦਾ ਜੀ, ਹਉ ਆਦਮੀ ਹਾਂ ਇੱਕਦਮੀ, ਠੀਕ ਹੈ ਜੀ। ਇੱਕ ਹੋਰ ਸ਼ਬਦ ਆਉਂਦਾ ਹੈ ਕਿ ਹਾਜ਼ਰ ਹਜ਼ੂਰ ਖੁਦਾਏ, ਠੀਕ ਹੈ, ਵੀ ਇੱਕ ਦਮ ਦਾ ਬੰਦਾ ਜਿਹੜਾ ਹੈ ਮੌਲਤ ਹੈ, ਇਹ ਦਮ ਵੀ ਉਧਾਰਾ ਹੈ ਜੀ, ਜਿਹੜਾ ਉਧਾਰਾ ਲਿਆ ਤੇ ਅਗਲਾ ਪਤਾ ਨਹੀਂ ਆਉਣਾ ਹੈ ਕਿ ਨਹੀਂ ਆਉਣਾ ਜੀ। ਇਹ ਬੜੀ ਵੱਡੀ ਗੱਲ ਹੈ ਜੀ। ਜੇਤੀ ਸਿਰਠ ਉਪਾਈ ਵੇਖਾਂ, ਜਿੰਨੀ ਵੀ ਮੈਂ ਦੁਨੀਆ ਉਪਾਈ ਹੋਈ ਦੇਖਦਾ ਹਾਂ, ਭਾਵ ਬਣੀ ਹੋਈ ਦੇਖਦਾ ਹਾਂ, ਮੇਰੇ ਮਾਲਕਾ ਵਿਣ ਕਰਮਾ, ਬਿਨਾਂ ਤੇਰੇ ਰਹਿਮਤ ਤੋਂ ਬਿਨਾਂ ਕੀ ਮਿਲੇ, ਕਿਸੇ ਨੂੰ ਕੀ ਮਿਲ ਜੂਗਾ ਦੱਸੋ ਭਾਵੇਂ, ਕੀ ਲੈ ਸਕਦਾ ਜੇ ਤੇਰੀ ਰਹਿਮਤ ਨਾ ਹੋਵੇ। ਇਸ ਲਈ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਉਸ ਦੇ ਨਾਲ ਦੋਸਤੀ ਪਾਉਣੀ, ਯਾਰੀ ਪਾਉਣੀ ਉਸ ਪਰਮਾਤਮਾ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਯਾਰੀ ਪਾਉਣੀ ਆਪਾਂ ਉਸ ਰੱਬ ਦੇ ਨਾਲ ਜੋ ਸਾਡੇ ਮਨ ਵਿੱਚ ਹੈ। ਮਨ ਨੂੰ ਵੀ ਕਈ ਵਾਰ ਮਿੱਤਰ ਪਿਆਰਾ ਕਿਹਾ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਅਸਲ ਵਿੱਚ ਨਾ ਜੇ ਮਨ ਨੂੰ ਟ੍ਰਿਕ ਕਰਨਾ ਨਾ, ਤਾਂ ਇਸ ਨੂੰ ਮਿੱਤਰ ਪਿਆਰਾ ਬਣਾ ਲਓ, ਇਸ ਨੂੰ ਵਧੀਆ ਬੈਸਟ ਫਰੈਂਡ ਬਣਾ ਲਓ। ਤੁਸੀਂ ਕਦੇ ਵੀ ਲੋਨਲੀ ਫੀਲ ਨਹੀਂ ਕਰੋਗੇ, ਕਦੇ ਵੀ ਇਕੱਲਾਪਨ ਨਹੀਂ ਮਹਿਸੂਸ ਹੋਊਗਾ ਜੀ। ਮਿੱਤਰ ਪਿਆਰਾ ਇਹਨੂੰ ਕਹਿ ਲਓ। ਫਿਰ ਜੇ ਤੁਸੀਂ ਇਕੱਲੇ ਵੀ ਕਿਤੇ ਘੁੰਮਣ ਜਾਓਗੇ ਨਾ ਜੀ, ਐਨ ਆਨੰਦ ਵਿੱਚ ਹੋਵੋਗੇ। ਮਨ ਨੂੰ ਜਿਹੜਾ ਸੀਕਰੇਟ, ਸਭ ਤੋਂ ਵੱਡਾ ਸੀਕਰੇਟ ਹੈ ਨਾ ਜੀ, ਸਭ ਤੋਂ ਵੱਡਾ ਰਹੱਸ ਹੈ, ਉਹ ਹੈ ਕਿ ਮਨ ਨੂੰ, ਆਪਣੇ ਮਨ ਨੂੰ ਨਾ ਮਿੱਤਰ ਪਿਆਰਾ ਬਣਾ ਲਾ, ਮਨ ਦੇ ਨਾਲ ਗੱਲਾਂ ਕਰੋ।
ਜੇ ਕਦੇ ਕੋਈ ਮਾੜਾ ਕਰਨ ਦਾ ਸੋਚ ਲਵੇ, ਕਹਿ ਦੇ ਮਨਾ ਕੱਲ੍ਹ ਨੂੰ ਕਰਾਂਗੇ, ਅਤੇ ਜੇ ਚੰਗਾ ਆ ਜਾਵੇ ਮਨਾ ਹੁਣੇ ਕਰਦੇ ਹਾਂ। ਕੋਈ ਦਾਨ ਪੁੰਨ ਕਰਨਾ, ਕਿਸੇ ਦੀ ਹੈਲਪ ਕਰਨੀ, ਮਨਾ ਅੱਜ ਹੀ ਕਰਦੇ ਹਾਂ, ਹੁਣੇ ਕਰਦੇ ਹਾਂ। ਅਤੇ ਜਦੋਂ ਆਪਾਂ ਮਨ ਦੇ ਨਾਲ ਦੋਸਤੀ ਪਾ ਲਾਂਗੇ ਨਾ ਜੀ, ਆਹਾ ਹਾ, ਸਵਾਦ ਆਜੂ, ਆਨੰਦ ਆਜੂ। ਅਤੇ ਪ੍ਰਭੂ ਪਰਮਾਤਮਾ ਸਾਡੇ ਮਨ ਦੇ ਵਿੱਚ ਹੈ ਅਤੇ ਉਸ ਪਰਮਾਤਮਾ ਦੇ ਨਾਲ ਸਾਡੀ ਦੋਸਤੀ ਪੈ ਜਾਣੀ ਹੈ ਜੀ।